सो गाइस, हमारी उन्नीस तीन सौ आठ इंदौर एक्सप्रेस प्लेटफार्म नंबर एक रूपनगर के स्टेशन पर पहुंच गई है। सॉरी भाई, हमारा आज सफ़र रहेगा रूपनगर से अम्बाला कैंट जंक्शन तक। ਮੈਂ ਇਸ ਵੇਲੇ ਰੂਪਨਗਰ ਦੇ ਰੇਲਵੇ ਸਟੇਸ਼ਨ ਤੇ ਬੈਠਾ ਖੜਾ ਹੈਗਾ। ਆਪਣਾ ਸਫ਼ਰ ਹੋਏਗਾ ਇੰਦੌਰ ਐਕਸਪ੍ਰੈਸ ਉੱਨੀ ਤਿੰਨ ਸੌ ਅੱਠ। ਇਹ ਹੈ ਰੂਪਨਗਰ ਦਾ ਰੇਲਵੇ ਸਟੇਸ਼ਨ। ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਆਪਣਾ ਸਫ਼ਰ ਰਹੇਗਾ ਉੱਨੀ ਤਿੰਨ ਸੌ ਅੱਠ ਇੰਦੌਰ ਐਕਸਪ੍ਰੈਸ ਰੂਪਨਗਰ ਰੇਲਵੇ ਸਟੇਸ਼ਨ ਤੋਂ ਅੰਬਾਲਾ ਕੈਂਟ ਛਾਵਨੀ ਤੱਕ। ਰੂਪਨਗਰ ਰੇਲਵੇ ਸਟੇਸ਼ਨ ਦੀ ਗੱਲ ਕਰੀਏ ਤੇ ਇਹਦਾ ਜਿਹੜਾ ਸਟੇਸ਼ਨ ਕੋਡ ਆ ਜੀ ਆਰ ਪੀ ਏ ਆਰ, ਜਿਹੜਾ ਇਹਦਾ ਸਟੇਸ਼ਨ ਕੋਡ ਆ। ਆਪਾਂ ਚੱਲਦੇ ਹਾਂ ਅੰਦਰ ਤੇ ਟ੍ਰੇਨ ਦੀ ਇੰਤਜ਼ਾਰ ਕਰਾਂਗੇ। ਚੱਲਦੇ ਹਾਂ ਜੀ। ਇੰਦੌਰ ਐਕਸਪ੍ਰੈਸ ਉੱਨੀ ਤਿੰਨ ਸੌ ਅੱਠ, ਇਹ ਹੈ ਡਿਸਪਲੇ। ਉੱਨੀ ਤਿੰਨ ਸੌ ਅੱਠ ਚੌਦਾਂ ਸਤਵੰਜਾ, ਜਾਣੀ ਕਿ ਦੋ ਵੱਜ ਕੇ ਸਤਵੰਜਾ ਮਿੰਟ ਤੇ ਪਲੇਟਫਾਰਮ ਨੰਬਰ ਇੱਕ ਦੇ ਉੱਤੇ ਪਹੁੰਚੇਗੀ ਜੀ। ਗੱਲ ਕਰੀਏ ਤੇ ਆਪਾਂ ਪਲੇਟਫਾਰਮ ਇੱਥੇ ਜਿਹੜੇ ਆ ਸਿਰਫ ਦੋ ਪਲੇਟਫਾਰਮ ਨੇ, ਤੁਸੀਂ ਦੇਖ ਰਹੇ ਹੋ। ਇਸ ਟੀ ਸਟਾਲ ਵਗੈਰਾ ਹੈਗੇ ਇੱਥੇ। ਸੋ ਰੂਪਨਗਰ ਰੇਲਵੇ ਸਟੇਸ਼ਨ ਦੀ ਸਥਾਪਨਾ ਜਿਹੜੀ ਸੀ ਉੱਨੀਵੀਂ ਸਦੀ ਦੇ ਅੰਤ ਵਿੱਚ ਬ੍ਰਿਟਿਸ਼ ਹਕੂਮਤ ਦੁਆਰਾ ਜਿਹੜੀ ਉਹ ਕੀਤੀ ਗਈ ਸੀ ਜੀ। ਇਹ ਸਟੇਸ਼ਨ ਸਰਹੰਦ ਰੂਪਨਗਰ ਰੇਲਵੇ ਲਾਈਨ ਦਾ ਹਿੱਸਾ ਜੋ ਉੱਨੀ ਸੌ ਦੇ ਸ਼ੁਰੂਆਤੀ ਦਹਾਕਿਆਂ ਵਿੱਚ ਚੱਲਣ ਲੱਗੀ। ਬ੍ਰਿਟਿਸ਼ ਰਾਜ ਵਿੱਚ ਇਹ ਲਾਈਨ ਮੁੱਖ ਤੌਰ 'ਤੇ ਵਪਾਰਕ ਸਮਾਨ, ਅਨਾਜ, ਲੱਕੜ, ਪੱਥਰ ਦੀ ਢੋਆ ਢੁਆਈ ਲਈ ਬਣਾਈ ਗਈ ਸੀ। ਸੋ ਇਹ ਸਟੇਸ਼ਨ ਉੱਤਰੀ ਰੇਲਵੇ, ਨਾਰਦਰਨ ਰੇਲਵੇ ਜ਼ੋਨ ਦੇ ਅੰਬਾਲਾ ਡਿਵੀਜ਼ਨ ਹੇਠ ਆਉਂਦਾ ਜੀ। ਰੂਪਨਗਰ ਸਟੇਸ਼ਨ ਤੋਂ ਸਰਹੰਦ, ਨੰਗਲ ਡੈਮ, ਚੰਡੀਗੜ੍ਹ, ਮੋਰਿੰਡਾ ਅਤੇ ਅਨੰਦਪੁਰ ਸਾਹਿਬ ਲਈ ਸਿੱਧੀ ਕਨੈਕਟੀਵਿਟੀ ਹੈ। ਇਹ ਸਟੇਸ਼ਨ ਸਰਹੰਦ ਨੰਗਲ ਡੈਮ ਲਾਈਨ ਦਾ ਮਹੱਤਵਪੂਰਨ ਜਿਹੜਾ ਜੰਕਸ਼ਨ ਆ ਜੀ। ਆਰ ਪੀ ਏ ਆਰ ਜਿਹੜਾ ਇਹਦਾ ਸਟੇਸ਼ਨ ਕੋਡ ਆ ਤੇ ਅੰਬਾਲਾ ਡਿਵੀਜ਼ਨ ਦੇ ਵਿੱਚ ਆਉਂਦਾ ਹੈ। ਸਾਹਮਣੇ ਟ੍ਰੇਨ ਜਿਹੜੀ ਕੋਲਕਾਤਾ ਤੋਂ ਚੱਲ ਕੇ ਨੰਗਲ ਡੈਮ ਜਾਣ ਵਾਲੀ ਇੱਥੇ ਹੁਣ ਪਹੁੰਚੀ ਆ ਜੀ, ਤੇ ਆਪਣੀ ਟ੍ਰੇਨ ਉੱਨੀ ਤਿੰਨ ਸੌ ਅੱਠ ਉਹ ਪਹੁੰਚਣ ਵਾਲੀ ਆ ਤੇ ਆਪਾਂ ਵੇਟ ਕਰ ਰਹੇ ਹਾਂ ਜੀ ਉਹਦਾ। सो गाइस, हमारी उन्नीस तीन सौ आठ इंदौर एक्सप्रेस प्लेटफार्म नंबर एक रूपनगर के स्टेशन पर पहुंच गई है। सो हमारी उन्नीस तीन सौ आठ प्लेटफार्म नंबर एक ਇੰਦੌਰ ਐਕਸਪ੍ਰੈਸ ਤਿਹੱਤਰ ਕਿਲੋਮੀਟਰ ਚੱਲ ਕੇ ਨੰਗਲ ਡੈਮ ਤੋਂ ਇਹ ਟ੍ਰੇਨ ਰੂਪਨਗਰ ਸਟੇਸ਼ਨ ਤੇ ਪਹੁੰਚ ਗਈ ਆ ਤੇ ਅਗਲੇ ਦਿਨ ਇਹ ਤੇਰਾਂ ਸੌ ਬਵੰਜਾ ਕਿਲੋਮੀਟਰ ਪੂਰਾ ਕਰਕੇ ਇੰਦੌਰ ਸਟੇਸ਼ਨ ਤੇ ਇਹ ਟ੍ਰੇਨ ਪਹੁੰਚਦੀ ਹੈ ਜੀ। ਆਓ ਆਪਾਂ ਬੈਠਦੇ ਹਾਂ ਵਿੱਚ। ਸੋ ਇਹ ਸਾਫ ਸਫਾਈ ਦੇਖ ਸਕਦੇ ਹੋ ਤੁਸੀਂ, ਠੀਕ ਠੀਕ ਹੀ ਆ, ਪਾਣੀ ਆ ਰਿਹਾ। ਚੱਲਦੇ ਹਾਂ ਆਪਾਂ ਅੰਦਰ ਏਸੀ ਕੋਚ ਦੇ ਵਿੱਚ।
ਉਹ ਇਹ ਹੈ ਆਪਣਾ ਕੋਚ, ਦੇਖ ਸਕਦੇ ਹੋ ਸਾਫ ਸੁਥਰਾ। ਕੰਬਲ, ਬੈੱਡ ਸ਼ੀਟਸ ਉਹ ਸਾਰੀਆਂ ਲੱਗੀਆਂ ਹੋਈਆਂ ਨੇ। ਉੱਪਰ ਵੀ ਬੈੱਡ ਸ਼ੀਟਸ ਪਈਆਂ ਨੇ। ਸੋ ਆਪਣੇ ਟ੍ਰੇਨ ਦਾ ਹਾਰਨ ਜਿਹੜਾ ਹੋ ਗਿਆ। चलते हैं जी।
सवा पाँच जी।
सवा पाँच आ जाएगी, अम्बाला पहुंच जाएगी।
हम्म, दो घंटे हैं पूरे।
जी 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 जी। ये फ्लाई ओवर आ गया। सो हमारी ट्रेन मोरिंडा जंक्शन पहुंच गई है छियानवे पूर किलोमीटर पूरा करने के बाद। ये मोरिंडे का है रेलवे स्टेशन, ਬ੍ਰਿਟਿਸ਼ ਰਾਜ ਦਾ ਬਣਿਆ ਹੋਇਆ ਜੀ ਇਹ। ਐਮ ਆਰ ਐਨ ਡੀ ਦਾ ਜਿਹੜਾ ਸਟੇਸ਼ਨ ਕੋਡ ਆ ਤੇ ਆਪਣੀ ਚੱਲਣ ਵਾਲੀ ਹੈ ਜੀ ਇੱਥੋਂ ਮੋਰਿੰਡੇ ਤੋਂ। ਸੋ ਉਨਾ ਹਿਮਾਚਲ ਚੱਲ ਕੇ हमारी ट्रेन छियानवे किलोमीटर पूरा करने के बाद मोरिंडा जंक्शन पे पहुंच गई है। सो हमारी ट्रेन मोरिंडा जंक्शन ਚੱਲ ਪਈ ਹੈ ਜੀ। ਮਿਲਦੇ ਹਾਂ ਤੁਹਾਨੂੰ ਅਗਲਾ ਸਟੇਸ਼ਨ ਐਸ ਐਸ ਨਗਰ ਮੋਹਾਲੀ। ਖਰੜ ਸਕਿ ਜਿਹੜਾ ਸਕਿਪ ਕਰ ਰਹੇ ਹਾਂ ਆਪਾਂ ਸਟੇਸ਼ਨ, ਕਿਉਂਕਿ ਇੱਥੇ ਨਹੀਂ ਰੁਕਦੀ, ਕਿਉਂਕਿ ਇਹ ਮੇਲ ਟ੍ਰੇਨ ਆ। ਸਾਫ ਸੁਥਰਾ ਕੋਚ ਹੈ, ਲੇਕਿਨ ਥੋੜਾ ਕਾਗਜ਼ ਬੜਾ ਨੀਚੇ ਹੈ।
सो गाइस, हमारी ट्रेन ऊना हिमाचल से चल के एक सौ उनतीस किलोमीटर पूरा करके गाड़ी संख्या है उन्नीस तीन सौ आठ एस एस नगर मोहाली पहुंच गई है जी। ਤੇ ਇਹ ਹੈ ਮੋਹਾਲੀ ਦਾ ਰੇਲਵੇ ਸਟੇਸ਼ਨ ਦਾ ਪਲੇਟਫਾਰਮ ਨੰਬਰ ਇੱਕ ਤੇ ਆਪਾਂ ਪਹੁੰਚ ਚੁੱਕੇ ਹਾਂ। ਤੇ ਇਸ ਸਟੇਸ਼ਨ ਦਾ ਜਿਹੜਾ ਸਟੇਸ਼ਨ ਕੋਡ ਆ, ਉਹ ਹੈ ਐਸ ਏ ਐਸ ਐਨ, ਇਹਦਾ ਸਟੇਸ਼ਨ ਕੋਡ ਆ ਜੀ। ਤੇ ਆਪਾਂ ਪਹੁੰਚੇ ਹਾਂ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ। ਸੋ ਆਪਾਂ ਟ੍ਰੇਨ ਦੀ ਗੱਲ ਕਰੀਏ ਤੇ ਉਨਾ ਹਿਮਾਚਲ ਤੋਂ ਇੱਕ ਵੱਜ ਕੇ ਪੰਜਾਹ ਮਿੰਟ 'ਤੇ ਚੱਲ ਕੇ ਅਗਲੇ ਦਿਨ ਤਿੰਨ ਵੱਜ ਕੇ ਵੀਹ ਮਿੰਟ 'ਤੇ ਤੇਰ੍ਹਾਂ ਸੌ ਅਠਾਰਾਂ ਕਿਲੋਮੀਟਰ ਪੂਰਾ ਕਰਕੇ ਇਹ ਇੰਦੌਰ ਜਿਹੜੀ ਕਿ ਟ੍ਰੇਨ ਪਹੁੰਚਦੀ ਹੈ ਜੀ, ਜੋ ਕਿ ਇੱਕ ਇੰਦੌਰ ਜੰਕਸ਼ਨ ਹੈ, ਉੱਥੇ ਪਹੁੰਚਦੀ ਹੈ। ਸੋ ਹਮਾਰੀ ਟ੍ਰੇਨ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਤੋਂ ਚੱਲ ਕੇ ਚੱਲ ਪਈ ਆ। इसके बाद ਆਏਗਾ ਚੰਡੀਗੜ੍ਹ ਜੰਕਸ਼ਨ ਰੇਲਵੇ ਸਟੇਸ਼ਨ। ਅਜੇ ਇੱਥੇ ਕੰਮ ਵਗੈਰਾ ਹੋ ਰਿਹਾ, ਬੋਰਡ ਵਗੈਰਾ ਜਿਹੜੇ ਆ ਇੱਦਾਂ ਹੀ ਪਏ ਆ ਅਧੂਰੇ। ਆਹ ਥੱਲੇ ਜਾਣ ਨੂੰ ਰਸਤਾ ਬਹੁਤ ਸੋਹਣਾ ਬਣਿਆ ਹੋਇਆ। ਚਲੋ ਮਿਲਦੇ ਹਾਂ ਤੁਹਾਨੂੰ ਆਪਾਂ ਚੰਡੀਗੜ੍ਹ ਰੇਲਵੇ ਸਟੇਸ਼ਨ 'ਤੇ। Bye bye Chandigarh, bye bye Mohali, sorry ਜੀ। ਜੇ ਕਚਰਾ ਬਹੁਤ ਪਿਆ ਇੱਥੇ। ਜੇ ਜਿਹੜੀ ਥੱਲੇ ਸੜਕ ਜਾ ਰਹੀ ਹੈ ਜੀ, ਇਹ ਟ੍ਰਿਬਿਊਨ ਚੌਂਕ ਜਾਂਦੀ ਹੈ ਸਿੱਧੀ। ਹਾਂ, ਤੁਸੀਂ ਨਜ਼ਰ ਆ ਰਹੀ ਹੋਣੀ ਤੁਹਾਨੂੰ, ਆਟੋ ਚੱਲ ਰਹੇ ਆ, ਕਾਰਾਂ ਚੱਲ ਰਹੀਆਂ ਦੇਖੋ। ਇਹ ਸਿੱਧੀ ਟ੍ਰਿਬਿਊਨ ਚੌਂਕ, then ਅੱਗੇ ਜਾ ਕੇ ਟੀ ਪੁਆਇੰਟ ਤੋਂ ਸਿੱਧੀ ਕਾਲਕਾ ਸ਼ਿਮਲਾ, ਬਿਲਕੁਲ ਸਟਰੇਟ ਉਧਰ ਨੂੰ ਜਾਂਦੀ ਹੈ ਜੀ ਇਹ। ਚੰਡੀਗੜ੍ਹ ਇੱਥੋਂ ਸ਼ੁਰੂ ਹੋ ਗਿਆ। Thanks, welcome to Chandigarh the board ਲੱਗਿਆ ਆ ਗਿਆ।
ਆਪਾਂ ਯੂਨੀਅਨ ਟੈਰੀਟੋਰੀ ਚੰਡੀਗੜ੍ਹ ਦੇ ਵਿੱਚ ਪ੍ਰਵੇਸ਼ ਕਰ ਗਏ ਹਾਂ ਤੇ ਸਾਰੇ ਇਹ ਸੈਕਟਰ ਤੁਹਾਨੂੰ ਦਿਖਾ ਰਿਹਾ ਮੈਂ ਸਾਹਮਣੇ, ਚੰਡੀਗੜ੍ਹ ਦੀਆਂ ਸੜਕਾਂ, ਯੂਨੀਅਨ ਟੈਰੀਟੋਰੀ ਚੰਡੀਗੜ੍ਹ। ਦੇਖੋ ਭਾਈ ਚੰਡੀਗੜ੍ਹ, ਕਾरें चल रही है, धूप निकली हुई है, सड़क साथ साथ जा रही है। क्या बात है, वाह वाह, ग्रीनरी कितनी है यहाँ पे, वाह जी वाह, क्या बात है, इतनी ग्रीनरी। देख लो भाई चंडीगढ़ देख लो। ਚੰਡੀਗੜ੍ਹ ਰੇਲਵੇ ਸਟੇਸ਼ਨ ਦੀ ਸਥਾਪਨਾ ਜਿਹੜੀ ਸੀ ਉੱਨੀ ਸੌ ਸੱਠ ਦੇ ਦਹਾਕੇ ਵਿੱਚ ਜਿਹੜੀ ਸੀ ਉਹ ਕੀਤੀ ਗਈ ਸੀ, ਜਦੋਂ ਚੰਡੀਗੜ੍ਹ ਨੂੰ ਪੰਜਾਬ ਅਤੇ ਹਰਿਆਣਾ ਦੀ ਰਾਜਧਾਨੀ ਵਜੋਂ ਵਿਕਸਿਤ ਜਿਹੜਾ ਇਹ ਕੀਤਾ ਗਿਆ ਸੀ। ਸ਼ੁਰੂ ਵਿੱਚ ਇਹ ਸਟੇਸ਼ਨ ਇੱਕ ਛੋਟਾ ਜੰਕਸ਼ਨ ਸੀ, ਜਿਸ ਰਾਹੀਂ ਅੰਬਾਲਾ ਲਾ ਕਾਲਕਾ ਰੇਲ ਲਾਈਨ ਦਾ ਨੂੰ ਵਧਾ ਕੇ ਜੋੜਿਆ ਗਿਆ। ਸਮੇਂ ਦੇ ਨਾਲ ਨਾਲ ਚੰਡੀਗੜ੍ਹ ਦੀ ਮਹੱਤਤਾ ਵਧਣ ਕਾਰਨ ਇਸ ਸਟੇਸ਼ਨ ਨੂੰ ਵਿਕਸਿਤ ਅਤੇ ਆਧੁਨਿਕ ਜੰਕਸ਼ਨ ਵਿੱਚ ਬਦਲਿਆ ਗਿਆ। ਅੱਜ ਇਹ ਸਟੇਸ਼ਨ ਉੱਤਰੀ ਭਾਰਤ ਦੇ ਸਭ ਤੋਂ ਵਿਅਸਤ ਸਟੇਸ਼ਨਾਂ ਵਿੱਚੋਂ ਜਿਹੜਾ ਇੱਕ ਆ ਜੀ। ਇਹ ਸਟੇਸ਼ਨ ਜਿਹੜਾ ਨੋਰਮੇ ਨਾਰਦਰਨ ਰੇਲਵੇ ਅੰਬਾਲਾ ਡਿਵੀਜ਼ਨ ਹੇਠ ਹੁੰਦਾ। ਚੰਡੀਗੜ੍ਹ ਅੰਬਾਲਾ ਦਿੱਲੀ ਲਾਈਨ ਅਤੇ ਚੰਡੀਗੜ੍ਹ ਕਾਲਕਾ ਲਾਈਨ ਪਹਾੜੀ ਇਲਾਕਿਆਂ ਵੱਲ ਜਾਣ ਲਈ ਚੰਡੀਗੜ੍ਹ ਲੁਧਿਆਣਾ ਅੰਮ੍ਰਿਤਸਰ ਕਨੈਕਟੀਵਿਟੀ ਵੀ ਇੱਥੇ ਹੈਗੀ ਆ। ਅਤੇ ਆਪਾਂ ਪਹੁੰਚ ਚੁੱਕੇ ਹਾਂ ਤਕਰੀਬਨ ਤਕਰੀਬਨ ਚੰਡੀਗੜ੍ਹ ਰੇਲਵੇ ਸਟੇਸ਼ਨ। ਅਤੇ ਆਪਾਂ ਪਲੇਟਫਾਰਮ ਦੀ ਗੱਲ ਕਰੀਏ ਤਾਂ ਛੇ ਪਲੇਟਫਾਰਮ ਹੈ ਚੰਡੀਗੜ੍ਹ ਦੇ, ਅਤੇ ਇਹਦੀ ਜਿਹੜੀ ਉਚਾਈ ਆ ਤਿੰਨ ਸੌ ਤੀਹ ਮੀਟਰ ਜਾਣੀ ਸਮੁੰਦਰ ਤਲ ਤੋਂ ਸੀ ਲੈਵਲ ਜਿਹੜਾ। ਇਲੈਕਟਰੀਫਿਕੇਸ਼ਨ ਹੈ ਉੱਨੀ ਸੌ ਅਠਾਨਵੇਂ ਦੋ ਹਜ਼ਾਰ ਦੇ ਵਿੱਚ ਜਿਹੜੀ ਪੂਰੀ ਹੋ ਗਈ ਸੀ ਇੱਥੇ ਟ੍ਰੇਨ ਮਾਰਗ ਦੀ। ਚੰਡੀਗੜ੍ਹ ਜੰਕਸ਼ਨ ਤੋਂ ਦੋ ਸੌ ਤੋਂ ਜਿਹੜੀਆਂ ਵੱਧ ਟ੍ਰੇਨਾਂ ਚੱਲਦੀਆਂ ਨੇ ਅਤੇ ਰੁਕਦੀਆਂ ਜੀ। ਇੱਥੋਂ ਸ਼ਤਾਬਦੀ, ਬੰਦੇ ਭਾਰਤ, ਦੁਰੰਤੋ, ਜਨ ਸ਼ਤਾਬਦੀ, ਹਿਮਾਲਿਅਨ ਕੁਈਨ ਐਕਸਪ੍ਰੈਸ ਅਤੇ ਪੈਸੇਂਜਰ ਟ੍ਰੇਨਾਂ ਵੀ ਜਿਹੜੀਆਂ ਉਪਲਬਧ ਜਿਹੜੀਆਂ ਉਪਲਬਧ ਨੇ। ਮੁੱਖ ਸ਼ਹਿਰ ਜਿਵੇਂ ਦਿੱਲੀ, ਅੰਮ੍ਰਿਤਸਰ, ਕਟੜਾ, ਲੁਧਿਆਣਾ, ਕਾਲਕਾ, ਜੰਮੂ, ਕੋਲਕਾਤਾ, ਮੁੰਬਈ ਆਦਿ ਨਾਲ ਚੰਡੀਗੜ੍ਹ ਸਿੱਧੀ ਤਰ੍ਹਾਂ ਜੁੜਿਆ ਹੋਇਆ ਜੀ। ਚੰਡੀਗੜ੍ਹ ਸਟੇਸ਼ਨ ਸ਼ਤਾਬਦੀ ਐਕਸਪ੍ਰੈਸ ਦੀ ਸਭ ਤੋਂ ਵੱਧ ਸਭ ਤੋਂ ਵੱਧ ਸੇਵਾਵਾਂ ਵਾਲੇ ਸਟੇਸ਼ਨਾਂ ਵਿੱਚੋਂ ਜਿਹੜਾ ਇੱਕ ਆ ਜੀ ਇਹ। ਇੱਥੋਂ ਚੱਲਣ ਵਾਲੀ ਦਿੱਲੀ ਸ਼ਤਾਬਦੀ ਸਭ ਤੋਂ ਤੇਜ਼ ਰੂਟਾਂ ਵਿੱਚੋਂ ਇੱਕ ਆ ਜੀ।
ਤਕਰੀਬਨ ਇਹ ਸੀ ਚੰਡੀਗੜ੍ਹ ਰੇਲਵੇ ਸਟੇਸ਼ਨ ਨੂੰ ਹਾਲ ਹੀ ਵਿੱਚ ਅੰਮ੍ਰਿਤ ਭਾਰਤ ਸਟੇਸ਼ਨ ਯੋਜਨਾ ਹੇਠ ਮਾਡਰਨ ਮਾਡਰਨਾਈਜ਼ ਕਰਨ ਦੀ ਯੋਜਨਾ ਹੈਗੀ ਚੱਲ ਰਹੀ ਆ, ਜਿਸ ਵਿੱਚ roof plaza, food court, parking, lifts, escalators ਸ਼ਾਮਲ ਉਹ ਇੱਥੇ ਹੋਣਗੇ ਜੀ। ਅਤੇ ਇਹ ਸੀ ਜਿੰਨੀ ਕੁ ਮੈਨੂੰ ਇਹਦੀ ਜਾਣਕਾਰੀ ਉਹ ਤੁਹਾਨੂੰ ਮੈਂ ਦੱਸ ਦਿੱਤੀ ਆ। ਕੌਣ ਕੌਣ ਕਿੱਥੋਂ ਕਿੱਥੋਂ ਜਿਹੜਾ ਵੀ ਕੋਈ ਦੇਖ ਰਿਹਾ, ਉਹ ਮੈਨੂੰ ਜ਼ਰੂਰ ਕਮੈਂਟ ਕਰਨਾ ਵੀ ਤੁਸੀਂ ਚੰਡੀਗੜ੍ਹ ਤੋਂ ਦੇਖ ਰਹੇ ਹੋ, ਕਿੱਥੋਂ ਦੇਖ ਰਹੇ ਹੋ, ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਣਾ। ਕੋਈ ਹੋਰ ਤੁਹਾਨੂੰ ਜ਼ਿਆਦਾ ਪਤਾ ਹੋਵੇ ਇਸ ਸਟੇਸ਼ਨ ਬਾਰੇ ਤਾਂ ਮੈਨੂੰ ਜ਼ਰੂਰ ਕਮੈਂਟ ਕਰਨਾ ਜੀ। ਸੋ ਗਾਇਜ਼, ਦੇਖ ਸਕਦੇ ਹੋ ਤੁਸੀਂ ਕਿੰਨੀ ਜਿਹੜੀ ਗਰੀਨਰੀ ਇੱਥੇ ਚੰਡੀਗੜ੍ਹ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗੀ। ਤੇ ਆਪਾਂ ਬਿਲਕੁਲ ਸਟੇਸ਼ਨ ਦੇ ਨਜ਼ਦੀਕ ਜੇ ਪਹੁੰਚ ਗਏ ਹਾਂ। ਸੋ ਗਾਇਜ਼, ਉੱਨੀ ਤਿੰਨ ਸੌ ਅੱਠ ਹਮਾਰੀ ਇੰਦੌਰ ਐਕਸਪ੍ਰੈਸ, ਜੋ ਕਿ ਪਹਿਲਾਂ ਵੀਹ ਮਿੰਟ ਲੇਟ ਚੱਲਦੀ, ਆਪਣੇ ਸਹੀ ਟਾਈਮ 'ਤੇ ਚੰਡੀਗੜ੍ਹ ਰੇਲਵੇ ਸਟੇਸ਼ਨ 'ਤੇ ਪਹੁੰਚ ਗਈ ਹੈ, ਜਿਹਦਾ ਟਾਈਮ ਸੀ ਸਾਢੇ ਚਾਰ ਵੱਜ ਕੇ ਵੀਹ ਮਿੰਟ 'ਤੇ, ਅਤੇ ਆਪਣੇ ਸਹੀ ਟਾਈਮ 'ਤੇ ਤਕਰੀਬਨ ਇਹ ਪਹੁੰਚ ਚੁੱਕੀ ਹੈ ਜੀ Chandigarh railway station. So guys, ਆਪਣੀ ਇੰਦੌਰ ਐਕਸਪ੍ਰੈਸ ਉੱਨੀ ਤਿੰਨ ਸੌ ਅੱਠ ਚੰਡੀਗੜ੍ਹ ਦੇ ਪਲੇਟਫਾਰਮ ਨੰਬਰ ਦੋ 'ਤੇ ਪਹੁੰਚ ਚੁੱਕੀ ਹੈ ਜੀ। ਸੋ ਸਟੇਸ਼ਨ ਕੋਡ ਦੀ ਗੱਲ ਕਰੀਏ ਚੰਡੀਗੜ੍ਹ 'ਤੇ ਤਾਂ ਸੀ ਡੀ ਜੀ ਇਹਦਾ ਜਿਹੜਾ ਸਟੇਸ਼ਨ ਕੋਡ ਹੈ ਜੀ। ਅਤੇ ਇਹ ਹੈ ਸਟੇਸ਼ਨ ਜਿਹੜਾ ਅੰਮ੍ਰਿਤ ਭਾਰਤ ਜਿਹੜੀ ਸਕੀਮ, ਉਹਦੇ ਤਹਿਤ ਜਿਹੜਾ ਇਹਦਾ ਕੰਸਟਰਕਸ਼ਨ ਕੰਮ ਜਿਹੜਾ ਉਹ ਚੱਲ ਰਿਹਾ। ਬਹੁਤ ਭੀੜ ਆ ਬਾਹਰ ਚੰਡੀਗੜ੍ਹ ਸਟੇਸ਼ਨ ਦੇ। ਲਓ ਜੀ, ਕੰਮ ਦੇਖ ਲਓ, ਕਾਫੀ ਜ਼ੋਰਾਂ ਸ਼ੋਰਾਂ ਨਾਲ ਜਿਹੜਾ ਇਹ ਕੰਮ ਚੱਲ ਰਿਹਾ ਹੈ। ਹਿਸਟਰੀ ਤੁਹਾਨੂੰ ਮੈਂ ਇਹਦੀ ਦੱਸ ਦਿੱਤੀ ਆ। ਵਾਹ ਜੀ ਵਾਹ, ਕਾਫੀ ਕੰਮ ਜਿਹੜਾ ਹੋ ਰਿਹਾ ਉੱਪਰ ਤੁਸੀਂ ਦੇਖ ਰਹੇ ਹੋ। ਸੋ ਹਮਾਰੀ ਟ੍ਰੇਨ ਉੱਨੀ ਤਿੰਨ ਸੌ ਅੱਠ ਚੰਡੀਗੜ੍ਹ ਜੰਕਸ਼ਨ ਤੋਂ ਅੰਬਾਲਾ ਕੈਂਟ ਲਈ ਜਿਹੜੀ ਉਹ ਰਵਾਨਾ ਹੋ ਚੁੱਕੀ ਹੈ ਜੀ। ਇਹ ਹੈ ਚੰਡੀਗੜ੍ਹ ਜੰਕਸ਼ਨ ਦਾ ਪਲੇਟਫਾਰਮ ਨੰਬਰ ਦੋ ਤੋਂ ਆਪਾਂ ਨਿਕਲ ਰਹੇ ਹਾਂ।
ਸੋ ਗਾਇਜ਼, ਇੱਥੇ ਜਿਹੜਾ ਕੰਮ ਉਹ ਚੱਲ ਰਿਹਾ ਜੋਰਾਂ ਸ਼ੋਰਾਂ ਤੇ, ਤੁਸੀਂ ਦੇਖ ਹੀ ਰਹੇ ਹੋ, ਕਾਫੀ ਮਟੀਰੀਅਲ ਇੱਧਰ ਉੱਧਰ ਖਿੰਡਿਆ ਪਿਆ। ਤੇ ਚੱਲਦੇ ਹਾਂ ਆਪਾਂ, ਮਿਲਦੇ ਹਾਂ ਤੁਹਾਨੂੰ ਚੰਡੀਗੜ੍ਹ ਜੰਕਸ਼ਨ ਨੂੰ, ਬਾਏ ਬਾਏ। ਤੋ ਇਹ ਹੈ ਵਾਸ਼ਿੰਗ ਏਰੀਆ ਚੰਡੀਗੜ੍ਹ ਜੰਕਸ਼ਨ ਦਾ। ਤਕਰੀਬਨ ਕਾਫੀ ਜਿਹੜੀ ਟ੍ਰੇਨਾਂ ਇੱਥੋਂ ਖੁੱਲ੍ਹਦੀਆਂ ਹੈਗੀਆਂ ਨੇ। ਹਿਸਟਰੀ ਮੈਂ ਤੁਹਾਨੂੰ ਚੰਡੀਗੜ੍ਹ ਰੇਲਵੇ ਸਟੇਸ਼ਨ ਦੀ ਦੱਸ ਦਿੱਤੀ ਪਹਿਲਾਂ। ਚਲੋ bye bye washing area. So guys, ਇਹ ਘੱਗਰ ਨਦੀ ਆ ਗਈ। ਜੇ ਆਪਾਂ ਇਹਦੀ ਲੰਬਾਈ ਦੀ ਗੱਲ ਕਰੀਏ ਤਾਂ ਇਹਦੀ ਜਿਹੜੀ ਲੰਬਾਈ ਆ ਉਹ ਹੈ ਤਿੰਨ ਸੌ ਵੀਹ ਤੋਂ ਲੈ ਕੇ ਪੰਜ ਸੌ ਕਿਲੋਮੀਟਰ ਤੱਕ, ਪਰ ਜਿਹੜੀ ਪੁਰਾਤਨ ਸਮੇਂ ਵਿੱਚ ਜਿਹੜੀ ਇਸਦੀ ਲੰਬਾਈ ਸੀ ਉਹ ਸੀ ਪੰਦਰਾਂ ਸੌ ਕਿਲੋਮੀਟਰ। ਪ੍ਰਾਚੀਨ ਮਤਲਬ ਸਰਸਵਤੀ ਨਦੀ ਨਾਲ ਇਹਨੂੰ ਜੋੜਿਆ ਸੀਗਾ। ਅਤੇ ਤੁਸੀਂ ਕੁਛ ਇੱਦਾਂ ਵੀ ਕੁਝ ਪੁਰਾਤੱਤਵ ਵਿਦਵਾਨਾਂ ਦਾ ਮੰਨਣਾ ਕਿ ਜੇ ਇਹ ਪੁਰਾਤਨ ਸਮੇਂ ਵਾਲਾ ਰਸਤਾ ਮੰਨਿਆ ਜਾਵੇ ਤਾਂ ਹੁਣ ਤਾਂ ਜੋ ਰਨ ਕੱਛ ਤੱਕ ਜਾਂਦਾ ਸੀ ਉਹ ਇਸ ਦੀ ਲੰਬਾਈ ਪੰਦਰਾਂ ਸੌ ਕਿਲੋਮੀਟਰ ਤੋਂ ਵੱਧ ਨਹੀਂ ਸੀ। ਘੱਗਰ ਆਪਾਂ ਸਟੇਸ਼ਨ ਸਕਿਪ ਕਰ ਰਹੇ ਹਾਂ। ਅਤੇ ਇਹ ਜਿਹੜਾ ਦਰਿਆ ਹਿਮਾਚਲ ਪ੍ਰਦੇਸ਼ ਦੇ ਸ਼ਿਵਾਲਿਕ ਪਹਾੜਾਂ ਤੋਂ ਸ਼ੁਰੂ ਹੋ ਕੇ ਇਹ ਹਰਿਆਣਾ ਅਤੇ ਪੰਜਾਬ ਰਾਹੀਂ ਰਾਜਸਥਾਨ ਦੇ ਰੇਗਿਸਤਾਨ ਵਿੱਚ ਵਗਦਾ ਜੀ। ਅਤੇ ਸੋ ਸੀ ਇਹ ਘੱਗਰ ਦਰਿਆ ਦੀ ਹਿਸਟਰੀ। ਸੋ ਗਾਇਜ਼, ਆਪਾਂ ਇਸ ਟ੍ਰੇਨ ਦੀ ਗੱਲ ਕਰੀਏ ਉੱਨੀ ਤਿੰਨ ਸੌ ਅੱਠ, ਜਿਹੜੀ ਕਿ ਇਹ ਟ੍ਰੇਨ ਆ ਉਨਾ ਹਿਮਾਚਲ ਤੋਂ ਇੰਦੌਰ ਤੱਕ ਜਾਂਦੀ ਆ ਜੀ। ਉਨਾ ਹਿਮਾਚਲ ਇੰਦੌਰ ਐਕਸਪ੍ਰੈਸ ਇਹਦਾ ਨਾਮ ਆ ਅਤੇ ਵਾਪਸੀ ਵੇਲੇ ਇਹਦਾ ਨੰਬਰ ਹੁੰਦਾ ਜੀ ਉੱਨੀ ਤਿੰਨ ਸੌ ਸੱਤ ਸੱਤ ਜੀ। ਅਤੇ ਇਹ ਟ੍ਰੇਨ ਜਿਹੜੀ ਸੀ ਗਾਇਜ਼, ਚਾਰ ਫਰਵਰੀ ਦੋ ਹਜ਼ਾਰ ਚੌਦਾਂ ਤੋਂ ਚੱਲ ਰਹੀ ਆ ਅਤੇ ਸ਼ੁਰੂ ਵਿੱਚ ਇਹ ਇੰਦੌਰ ਚੰਡੀਗੜ੍ਹ ਤੱਕ ਚੱਲਦੀ ਸੀ। ਦੋ ਹਜ਼ਾਰ ਚੌਵੀ ਵਿੱਚ ਇਹ ਰੂਟ ਜਿਹੜਾ ਹਿਮਾਚਲ ਉਨਾ ਤੱਕ ਵਧਾਇਆ ਗਿਆ ਗਿਆ ਜੀ, ਇਸ ਲਈ ਹੁਣ ਇਹ ਟ੍ਰੇਨ ਉਨਾ ਹਿਮਾਚਲ ਤੋਂ ਇੰਦੌਰ ਤੱਕ ਜਿਹੜੀ ਆ ਉਹ ਚੱਲਦੀ ਆ। ਸੋ ਗਾਇਜ਼, ਇਹ ਪੱਚੀ ਘੰਟੇ ਲੈਂਦੀ ਆ ਉਨਾ ਹਿਮਾਚਲ ਤੋਂ ਲੈ ਕੇ ਇੰਦੌਰ ਤੱਕ ਦੇ। ਸਤਾਈ ਅਠਾਈ ਜਿਹੜੇ ਇਹਦੇ ਹਾਲਟ ਹੈਗੇ ਆ। ਸੋ ਇਹ ਸੀ ਇਹਦਾ ਗੱਡੀ ਜਦੋਂ ਚੱਲੀ ਆ ਉਹਦਾ ਇਤਿਹਾਸ ਉੱਨੀ ਤਿੰਨ ਸੌ ਅੱਠ।
ਲਓ ਜੀ, ਦੱਪਰ ਰੇਲਵੇ ਸਟੇਸ਼ਨ ਆਪਾਂ ਸਕਿਪ ਕਰ ਰਹੇ ਹਾਂ। ਲਓ ਜੀ, ਆਪਾਂ ਲਾਲੜੂ ਜਿਹੜਾ ਸਕਿਪ ਕਰ ਰਹੇ ਹਾਂ। ਸਾਹਮਣੇ ਸ਼ਿਮਲਾ ਅੰਬਾਲਾ ਜਿਹੜੀ ਆ ਰੋਡ ਉਹ ਜਾ ਰਹੀ ਹੈ, ਹਾਈਵੇ, ਨੈਸ਼ਨਲ ਹਾਈਵੇ।
आधे बंदों का नुकसान हो गया, आधों के बच गया जिन्होंने नहीं बेची।
जी जी जी।
तीन लाख रुपए की कर दिया। बारिश।
तो भाई हमारी उन्नीस तीन सौ आठ नंग उना हिमाचल से चल के जहाँ रेलवे स्टेशन अम्बाला कैंट पहुँच गया है। और रोपड़ से बात करें तो एक सौ चौदह किलोमीटर रोपड़ से करके यहाँ अम्बाला कैंट में पहुँच गई है जी ये ट्रेन। ਤੇ ਇਹ ਜਿਹੜੀ ਟ੍ਰੇਨ ਆ ਤੇਰਾਂ ਸੌ ਅਠਾਰਾਂ ਕਿਲੋਮੀਟਰ ਕਰਕੇ ਕੱਲ੍ਹ ਇਹ ਤਿੰਨ ਵੱਜ ਕੇ ਵੀਹ ਮਿੰਟ 'ਤੇ ਇੰਦੌਰ ਜੰਕਸ਼ਨ 'ਤੇ ਪਹੁੰਚੇਗੀ। ਇਹ ਹੈ ਧੂਰੀ ਤੱਕ ਜਿਹੜੀ ਜਾਂਦੀ ਹੈ ਅੰਬਾਲਾ ਕੈਂਟ ਤੋਂ, ਉਹ ਵਾਲੀ ਪੈਸੇਂਜਰ ਟ੍ਰੇਨ ਖੜ੍ਹੀ ਹੈ ਜੀ। ਹੋ ਗਿਆ ਜੀ ਆਪਣੀ ਟ੍ਰੇਨ ਇਹ ਆ ਖੜ੍ਹੀ ਆ ਇੰਦੌਰ ਐਕਸਪ੍ਰੈਸ ਤੇ। ਸੋ ਆਪਾਂ ਅੰਬਾਲਾ ਕੈਂਟ ਰੇਲਵੇ ਸਟੇਸ਼ਨ 'ਤੇ ਪਹੁੰਚ ਗਏ ਆ। ਇਹ ਹੈ ਆਪਣੀ ਟ੍ਰੇਨ। ਆਪਾਂ ਇਹਦੇ ਵਿੱਚ ਜਿਹੜਾ ਉਹ ਸਫ਼ਰ ਕਰ ਰਹੇ ਸੀ ਉੱਨੀ ਤਿੰਨ ਸੌ ਅੱਠ ਤੋਂ ਆਪਾਂ ਵਾਪ ਬਾਏ ਬਾਏ ਕਰਦੇ ਹਾਂ ਜੀ। ਅੰਬਾਲਾ ਕੈਂਟ ਦਾ ਇਹ ਬਾਹਰ ਨੂੰ ਰਸਤਾ ਜਾਂਦਾ ਹੈ। ਇਹਦੇ ਨਾਲ ਮੈਂ ਆਪਣਾ ਜਿਹੜਾ ਸਫ਼ਰ ਇੱਥੇ ਤੱਕ ਕੀਤਾ, ਕਿਹੋ ਜਿਹਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਕਿੱਥੋਂ ਕਿੱਥੋਂ ਦੇਖ ਰਹੇ ਹੋ ਇਹ ਵੀ ਕਮੈਂਟ ਕਰਿਆ ਕਰੋ ਜੀ, ਤੇ ਸਫ਼ਰ ਕਿਹੋ ਜਿਹਾ ਲੱਗਿਆ ਉਹ ਵੀ ਦੱਸਿਓ। ਇਹਦੇ ਨਾਲ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।